ਹਾਂਜੀ, ਨਮਨ ਜੀ, ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਬਖਸ਼ੇ। ਹਾਂਜੀ, ਗੰਡ ਮੂਲਾਂ ਦਾ ਕਾਫੀ ਲੋਕੀ ਵਹਿਮ ਕਰਦੇ ਸੀ, ਫੇਸਬੁੱਕ ਤੇ ਕਾਫੀ ਮੈਸੇਜ ਆਏ ਸੀ। ਆਪਾਂ ਇਹ ਲੌਂਗ ਵੀਡੀਓ ਬਣਾ ਕੇ ਪਾਉਣੀ ਹੁੰਦੀ ਹੈ ਤੇ ਆਪਾਂ ਫੇਸਬੁੱਕ ਤੇ ਨਹੀਂ ਸੀ ਪਾ ਸਕਦੇ। ਕੱਲ੍ਹ ਛੋਟੀ ਛੋਟੀ ਜਿਹੀ ਕਰਕੇ ਪਾਈ ਵੀ ਸੀ ਤੇ ਅੱਜ ਆਪਾਂ YouTube ਤੇ ਇਹਨੂੰ ਅਪਲੋਡ ਕਰਾਂਗੇ ਵੀਡੀਓ। ਦੇਖੋ, ਪਹਿਲੀ ਤਾਂ ਗੱਲ ਜਿਹੜੇ ਗੰਡ ਮੂਲ ਨੇ, ਇਹ ਕੋਈ ਜ਼ਿਆਦਾ ਗਲਤ ਨਛੱਤਰ ਨਹੀਂ ਹੁੰਦਾ। ਕਹਿੰਦੇ ਨੇ ਵੀ ਬੱਚਾ ਜਿਹੜਾ ਗੰਡ ਮੂਲਾਂ ਦਾ ਜਨਮ ਹੁੰਦਾ ਤਾਂ ਉਹਦੇ ਮਾਤਾ ਪਿਤਾ ਨੂੰ ਬਿਮਾਰੀਆਂ ਲੱਗਦੀਆਂ ਨੇ ਜਾਂ ਫਿਰ ਉਹਨਾਂ ਦੇ ਜਿਹੜਾ ਪਿਤਾ ਉਹਦੀ ਨੌਕਰੀ ਛੁੱਟ ਜਾਂਦੀ ਆ, ਇਹੋ ਜਿਹਾ ਕੁਛ ਵੀ ਨਹੀਂ ਹੈਗਾ। ਇਹ ਇਹ ਸਿਰਫ ਸੋਚਣ ਦੀ ਉਹ ਗੱਲ ਆ। ਚੱਲ ਜੇ ਤੁਸੀਂ ਵਹਿਮ ਕਰਦੇ ਵੀ ਹੋ ਤਾਂ ਆਪਾਂ ਛੋਟਾ ਜਿਹਾ ਪਾ ਇਹਦਾ। ਜੇ ਤਾਂ ਬੱਚਾ ਜਨਮਿਆ ਹੋਇਆ ਹੁਣ ਵੱਡਾ ਹੋ ਗਿਆ, ਹੂੰ ਉਹਦੀ ਤਾਂ ਔਲ ਕੱਟੀ ਗਈ ਨਾ, ਤੁਸੀਂ ਉਹਦੇ ਸਿਰਹਾਣੇ ਜਿਹੜਾ ਮਹੀਨੇ ਦਾ ਪਹਿਲੇ ਹਫ਼ਤੇ ਦਾ ਪਹਿਲਾ ਮੰਗਲਵਾਰ ਆਉਂਦਾ, ਦੇਸੀ ਦਾ, ਦੇਸੀ ਮਹੀਨੇ ਦਾ ਪਹਿਲਾ ਮੰਗਲਵਾਰ ਜਿਹੜਾ ਆਉਂਦਾ ਨੇਰ ਪੱਖ ਦਾ, ਨੇਰ ਪੱਖ ਦੇ ਮੰਗਲਵਾਰ ਨੂੰ ਤੁਸੀਂ ਮੂਲੀ ਸਮ ਪੱਤੇ ਸਮੇਤ ਉਸ ਬੱਚੇ ਦੇ ਜਾਂ ਵੱਡੇ ਦੇ ਸਿਰਹਾਣੇ ਰੱਖ ਦੇਣੀ ਆ। ਸਵੇਰੇ ਉਹ ਮੂਲੀ ਤੁਸੀਂ ਕਿਤੇ ਧਾਰਮਿਕ ਸਥਾਨ 'ਤੇ ਚੜ੍ਹਾਏ ਆਉਣੀ ਆ। ਇਹ ਹਰ ਮਹੀਨੇ ਕਰਨਾ, ਹਰ ਮੰਗਲਵਾਰ ਸ਼ੁਕਲ ਪੱਖ, ਜਾਣੀ ਮਤਲਬ ਹਨੇਰਾ ਪੱਖ। ਅੱਛਾ, ਜੇ ਬੱਚਾ ਜਨਮਣਾ ਹਜੇ ਉਹਦਾ ਪਤਾ ਨਹੀਂ ਹੁੰਦਾ ਵੀ ਉਹ ਕੀ ਕਹਿੰਦੇ ਨੇ ਗੰਢ ਮੂਲ 'ਚ ਜਨਮ ਜਨਮ ਲਊਗਾ ਜਾਂ ਉਹ ਬਿਨਾਂ ਗੰਢ ਮੂਲ 'ਤੇ। ਅਗਰ ਬੱਚਾ ਤੁਹਾਨੂੰ ਲੱਗਦਾ ਸ਼ੱਕ ਪੈਂਦੀ ਹੈ, ਕਿਸੇ ਨੇ ਦੱਸਤਾ ਵੀ ਇਹ ਬੱਚਾ ਤਾਂ ਜੀ ਗੰਢ ਮੂਲ ਦੇ ਵਿੱਚ ਜਨਮਿਆ, ਇਹ ਬਹੁਤ ਭਾਰੀ ਆ, ਤੁਹਾਡਾ ਬਹੁਤ ਨੁਕਸਾਨ ਕਰੂ, ਕਿ ਫਿਰ ਤੁਹਾਨੂੰ ਪਤਾ ਹੀ ਅਗਲੀ ਗੱਲ ਦਾ, ਮੇਰੇ 'ਤੇ ਕਾਹਨੂੰ ਕਹਾਉਂਦੇ ਹੋ ਤੁਸੀਂ। ਹੁਣ ਕੀ ਕਰਨਾ, ਉਸ ਬੱਚੇ ਦੇ ਬਰਾਬਰ ਦਾ ਨੂਣ ਜੋਖ ਲਓ, ਔਲ ਸਮੇਤ, ਇੱਕ ਪਾਸੇ ਔਲ ਸਮੇਤ ਬੱਚਾ ਪਾ ਲਓ ਅਤੇ ਦੂਜੇ ਪਾਸੇ ਓਨੇ ਵਜਨ ਦਾ ਨੂਣ ਪਾ ਲਓ। ਹੁਣ ਤੁਸੀਂ ਇਸ ਨੂਣ ਨੂੰ ਕਿਸੇ ਵੀ ਗਊਸ਼ਾਲਾ ਦੇ ਵਿੱਚ ਚਾੜਿਓ। ਤੀਜਾ ਟੋਟਕਾ ਇਹਦੇ ਨਾਲ ਹੀ ਆ, ਜਦੋਂ ਬੱਚੇ ਨੇ ਜਨਮ ਲਿਆ, ਤੜਕਾ ਚੜ੍ਹ ਗਿਆ, ਤਾਂ ਤੁਸੀਂ ਕੀ ਕਰਨਾ, ਉਹਦੇ ਵਜਨ ਦਾ ਸਾਬਣ ਲੈ ਲੈਣਾ, ਬੱਚੇ ਦੇ ਵਜਨ ਦਾ ਸੁੱਧੇ ਆਓ ਇੱਕ ਛਾਨਣੀ ਲੈ ਲੈਣੀ ਆ, ਉਹ ਛਾਨਣੀ ਦੇ ਵਿੱਚ ਸਾਬਣ ਰੱਖ ਕੇ ਕਿਸੇ ਗਰੀਬ ਗੁਰਬੇ ਨੂੰ ਦੇ ਦਿਓ। ਇਹਦੇ ਨਾਲ ਵੀ ਕਾਫੀ ਫਾਇਦਾ ਹੁੰਦਾ। ਵੈਸੇ ਡਰਨ ਵਾਲੀ ਕੋਈ ਗੱਲ ਨਹੀਂ, ਕਹਿੰਦੇ ਨੇ ਮਾਂ ਬਾਪ ਨੂੰ ਮੱਥੇ ਨਹੀਂ ਲੱਗਣਾ ਇੱਕ ਦੂਜੇ ਦੇ ਜਾਂ ਕੁਛ ਕੁਛ ਨਹੀਂ ਇਹੋ ਜਿਹਾ ਹੈਗਾ, ਇਹ ਸਾਰਾ ਇੱਕ ਵਹਿਮ ਹੈ।
ਛੋਟੇ ਛੋਟੇ ਪਾ ਨੇ, ਇਹਨਾਂ ਨਾਲ ਹੀ ਬਹੁਤ ਵੱਡਾ ਫਰਕ ਪੈ ਜਾਂਦਾ। ਇਹੀ ਪਾ ਤੁਹਾਡੇ ਕੋਲੋਂ ਦਸ ਦਸ ਹਜ਼ਾਰ ਦਾ, ਪੱਚੀ ਪੱਚੀ ਹਜ਼ਾਰ ਦਾ ਵੀ ਮੈਂ ਕਰਵਾਉਂਦੇ ਦੇਖੇ ਨੇ, ਕਰਵਾਉਂਦੇ ਨੇ ਲੋਕੀ। ਜਿਹੜੇ ਪੈਸੇ ਵਾਲੇ ਨੇ ਉਹਨਾਂ ਲਈ ਚੱਲ ਕੋਈ ਵੱਡੀ ਗੱਲ ਨਹੀਂ ਕਰਵਾਉਣ, ਪਰ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੇ ਘਰੇ ਪੱਚੀ ਪੈਸੇ ਨਹੀਂ ਹੈਂ, ਉਹਨਾਂ ਦਾ ਬੱਚਾ ਗੰਡ ਮੂਲ 'ਚ ਜਨਮ ਲੈ ਲਿਆ ਤਾਂ ਉਹ ਕੀ ਕਰਨਗੇ? ਉਹ ਭਾਈ ਆ ਛੋਟੇ ਛੋਟੇ ਪਾ ਕਰਕੇ ਆਪਦਾ ਕੰਮ ਠੀਕ ਕਰ ਸਕਦੇ ਹੋ। ਵੈਸੇ ਵੀਡੀਓ ਮੈਂ ਤਾਂ ਗਰੀਬਾਂ ਵਾਸਤੇ ਪਾਉਣੀ ਆ, ਕਿ ਪੈਸੇ ਵਾਲਾ ਤਾਂ ਕਿਤੇ ਵੀ ਜਾ ਸਕਦਾ ਹੈ ਕਿ ਨਹੀਂ, ਕਿੱਡਾ ਵੱਡਾ ਮਹਿੰਗਾ ਇਲਾਜ ਕਰਾ ਸਕਦਾ, ਪਰ ਗਰੀਬ ਕਿੱਥੋਂ ਜਾਵੇ ਜਿਹੜਾ ਇੱਕ ਟਾਈਮ ਦੀ ਰੋਟੀ ਨੂੰ ਵੀ ਤਰਸਦਾ। ਜੇ ਦਿਹਾੜੀ ਛੱਡ ਕੇ ਜਾਂਦਾ ਤਾਂ ਸ਼ਾਮ ਨੂੰ ਬੱਚੇ ਭੁੱਖੇ ਮਰਦੇ ਨੇ। ਫਿਰ ਭਾਈ ਮੇਰੇ ਵਰਗੀ ਬੀਬੀ ਕੋਲ ਆਊ, ਮੈਂ ਵੀ ਪੰਜ ਸੌ ਦਾ ਨੋਟ ਭਾਲੂੰਗੀ, ਮੇਰੇ ਕੋਲ ਵੀ ਬਥੇਰੇ ਆਉਣ ਨੂੰ ਫਿਰਦੇ ਨੇ। ਮੈਂ ਕਿਹਾ ਘਰ ਬੈਠੇ ਨਾਲ ਜੇਬ ਕਿਉਂ ਹੌਲੀ ਕਰਾਉਣੀ ਆ, ਹੈਂ, ਰਾਮ ਰਾਮ ਕਰੋ, ਜਾਂ ਘਰੇ ਕੰਮ ਹੁੰਦੇ ਨੇ, ਕੀ ਲੋੜ ਆ। ਇਹੀ ਮੈਂ ਇੱਥੇ ਦੱਸਣਾ ਅਤੇ ਇਹੀ ਤੁਹਾਨੂੰ ਤੁਹਾਡੇ ਘਰੇ ਪਹੁੰਚਦੀ ਹੈ ਵੀਡੀਓ, ਹੈਂ। ਤੁਹਾਡੇ ਘਰ ਦੇ ਅੰਦਰ ਮੀਂਹ ਜਾਵੇ, ਹਨੇਰੀ ਜਾਵੇ, ਬਸ ਇੰਨਾ ਹੀ ਕੰਮ ਹੈ। ਵੀਡੀਓ ਨੂੰ ਧਿਆਨ ਨਾਲ ਸੁਣ ਲਿਆ ਕਰੋ, ਜੇ ਧਿਆਨ ਨਾਲ ਸੁਣਦੇ ਹੋ ਤਾਂ ਹੀ ਤੁਹਾਡਾ ਕੁਝ ਸਮਝ ਪਊਗਾ। ਤੁਸੀਂ ਕਿਤੋਂ ਵੀਡੀਓ ਛੱਡਤੀ ਅਤੇ ਕਿਤੋਂ ਸੁਣ ਲਈ, ਕਿਤੋਂ ਸਟੈਪ ਲਾਤਾ, ਉਹ ਨਹੀਂ ਦਿਮਾਗ 'ਚ ਪੈਂਦੀ। ਵੀਡੀਓ ਨੂੰ ਦੂਜੇ ਫੋਨ ਦੇ ਵਿੱਚ ਸ਼ੇਅਰ ਕਰ ਲਿਆ ਕਰੋ ਆਪਦੇ। ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫੋਨ ਨੇ, ਆਪਸ ਵਿੱਚ ਸ਼ੇਅਰ ਕਰ ਲਿਆ ਕਰੋ, ਉਹ ਵੀਡੀਓ ਆਪਣੀ ਸੇਫ ਰਹਿ ਜਾਂਦੇ ਨੇ, ਫਿਰ ਸੇਵ ਕਰ ਲਿਆ ਕਰੋ। ਬਹੁਤ ਸਾਧਨ ਨੇ, ਪਰ ਕਾਪੀ 'ਤੇ ਕਦੇ ਨਾ ਲਿਖਿਓ। ਨਮੋ ਨਾਰਾਇਣ ਜੀ।